ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਵਿਆਹ ਦੀਆਂ ਤਿਆਰੀਆਂ ਤਾਂ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਸੀ, ਬਰਾਤ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਲਾੜੀ ਦਾ ਕਿਸੇ ਨੂੰ ਵੀ ਅਤਾ ਪਤਾ ਨਹੀਂ ਸੀ ਕਿ ਵਿਆਹ ਦੇ ਵਿੱਚ ਲਾੜੀ ਕੌਣ ਹੈ। ਨਾ ਤੇ ਕਿਸੇ ਨੇ ਲਾੜੀ ਦੀ ਤਸਵੀਰ ਵੇਖੀ ਸੀ ਤੇ ਨਾ ਹੀ ਕੋਈ ਲਾੜੀ ਦੇ ਘਰ ਗਿਆ ਸੀ। ਇਹ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਪਰਿਵਾਰ ਦੇ ਵੱਲੋਂ ਸਾਰੇ ਸ਼ਗਨ ਮਨਾਏ ਜਾ ਰਹੇ ਸੀ। ਇੱਕ ਰਾਤ ਪਹਿਲਾਂ ਜਾਗੋ ਕੱਢੀ ਜਾਂਦੀ ਹੈ, ਅਗਲੇ ਦਿਨ ਬਰਾਤ ਕੱਢਣ ਦੀ ਤਿਆਰੀ ਚੱਲ ਰਹੀ ਸੀ। ਸਿਹਰਾ ਸਜਾ ਦਿੱਤਾ ਗਿਆ ਸੀ ਨੌਜਵਾਨ ਦੇ ਸਿਰ ਦੇ ਉੱਪਰ ਤੇ ਉਸ ਤੋਂ ਬਾਅਦ ਕੁੜੀ ਵਾਲਿਆਂ ਦੇ ਘਰ ਜਾਣ ਦੀ ਤਿਆਰੀ ਕੀਤੀ ਜਾ ਰਹੀ ਸੀ ਤੇ ਇਸੇ ਹੀ ਦੌਰਾਨ ਉਹਨਾਂ ਦੇ ਵੱਲੋਂ ਆਪਣੀ ਵਿਚੋਲਨ ਨੂੰ ਫੋਨ ਲਗਾਇਆ ਜਾਂਦਾ ਤਾਂ ਵਿਚੋਲਨ ਦੇ ਉੱਪਰ ਇਲਜ਼ਾਮ ਲੱਗ ਰਿਹਾ ਹੈ ਕਿ ਉਸਨੇ ਕਿਹਾ ਕਿ ਜਿਸ ਕੁੜੀ ਨਾਲ ਉਸਦਾ ਵਿਆਹ ਹੋਣਾ ਸੀ, ਉਹ ਕੁੜੀ ਘਰੋਂ ਜਾ ਚੁੱਕੀ ਹੈ ਤੇ ਉਹ ਕਿਸੇ ਹੋਰ ਕੁੜੀ ਦੇ ਨਾਲ ਉਸ ਨੌਜਵਾਨ ਦਾ ਵਿਆਹ ਕਰਵਾਵੇਗੀ ਤੇ ਉਹ ਬਰਾਤ ਲੈ ਕੇ ਉਸਦੇ ਘਰ ਆ ਜਾਣ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਉਸਦੇ ਘਰ ਜਾਂਦੇ ਹਾਂ ਤੇ ਵਿਚੋਲਨ ਫਰਾਰ ਹੋ ਚੁੱਕੀ ਸੀ। ਉੱਥੇ ਦੱਸਦੇ ਕਿ ਇਸ ਮਾਮਲੇ ਦੇ ਵਿੱਚ ਮੁੰਡੇ ਵਾਲਿਆਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਕਿ ਵਿਚੋਲਨ ਨੇ ਉਹਨਾਂ ਦੇ ਕੋਲੋਂ 50,000 ਦੇ ਕਰੀਬ ਪੈਸਾ ਲਿਆ ਤੇ ਜਦੋਂ ਅਸੀਂ ਉਸਦੇ ਘਰ ਗਏ ਤਾਂ ਉਹ ਘਰੋਂ ਫਰਾਰ ਹੋ ਚੁੱਕੀ ਹੈ। ਦੱਸਦੇ ਕਿ ਇਸ ਘਟਨਾ ਨੂੰ ਵੇਖ ਕੇ ਹਰ ਕੋਈ ਹੈਰਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਨੌਜਵਾਨ ਦੇ ਪਰਿਵਾਰਕ ਮੈਂਬਰ ਵੀ ਸਦਮੇ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਉਹਨਾਂ ਨੇ ਇੱਕ ਦਿਨ ਪਹਿਲਾਂ ਸਾਰੇ ਸ਼ਗਨ ਮਨਾਏ ਸੀ, ਸਾਰੇ ਚਾਅ ਕੀਤੇ ਜਾ ਰਹੇ ਸੀ ਵਿਆਹ ਨੂੰ ਲੈ ਕੇ, ਵਿਆਹ ਦੀਆਂ ਖੁਸ਼ੀਆਂ ਸੀਗੀਆਂ, ਪਰ ਅਚਾਨਕ ਹੀ ਅਜਿਹੀ ਮੁਸੀਬਤ ਉਹਨਾਂ ਦੇ ਸਿਰ ਪੈ ਚੁੱਕੀ ਹੈ। ਉੱਥੇ ਦੱਸਦੀ ਕਿ ਇਸ ਘਟਨਾ ਦੇ ਵਿੱਚ ਮੁੰਡੇ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਕੁੜੀ ਨਹੀਂ ਸੀ ਵਿਖਾਈ ਗਈ, ਪਹਿਲਾਂ ਉਹਨਾਂ ਨੇ ਨਾ ਤੇ ਲੜਕੀ ਦੀ ਤਸਵੀਰ ਵੇਖੀ ਸੀ, ਨਾ ਹੀ ਉਹਨਾਂ ਨੇ ਉਸ ਕੁੜੀ ਦਾ ਘਰ ਵੇਖਿਆ ਸੀ ਤੇ ਹੁਣ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਅੱਗੇ ਉਹ ਕੀ ਕਰਨ। ਇੱਥੇ ਦੱਸਦੀ ਕਿ ਇਸ ਮਾਮਲੇ ਦੇ ਵਿੱਚ ਮੁੰਡੇ ਵਾਲਿਆਂ ਦੇ ਵੱਲੋਂ ਇਲਜ਼ਾਮ ਵਿਚੋਲਨ ਦੇ ਉੱਪਰ ਲਗਾਏ ਜਾ ਰਹੇ ਹੈ ਕਿ ਵਿਚੋਲਨ ਨੇ ਵਿਆਹ ਕਰਵਾਉਣ ਦੇ ਲਈ 50,000 ਰੁਪਇਆ ਉਹਨਾਂ ਦੇ ਕੋਲੋਂ ਲਿਆ ਸੀ ਤੇ ਉਹ ਪੈਸੇ ਲਾ ਕੇ ਫਰਾਰ ਹੋ ਚੁੱਕੀ ਹੈ। ਹਾਲਾਂਕਿ ਮੁਕਤਸਰ ਦੇ ਵੜਿੰਗ ਪਿੰਡ ਦਾ ਇਹ ਮਾਮਲਾ ਹੈ, ਜਿੱਥੇ ਸਾਰੇ ਮਾਮਲੇ ਨੂੰ ਲੈ ਕੇ ਜਿਹੜੇ ਨੌਜਵਾਨ ਦੇ ਪਰਿਵਾਰਕ ਮੈਂਬਰ ਨੇ ਉਹ ਕਾਫੀ ਹੈਰਾਨ ਨੇ, ਰਿਸ਼ਤੇਦਾਰ ਹੈਰਾਨ ਨੇ, ਕਿਉਂਕਿ ਸਾਰਾ ਪਰਿਵਾਰ ਇਕੱਠਾ ਹੋਇਆ ਹੋਇਆ ਸੀ ਵਿਆਹ ਦੇ ਲਈ ਤੇ ਅਚਾਨਕ ਹੀ ਇਹ ਘਟਨਾ ਵਾਪਰ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਮੁੰਡੇ ਵਾਲਿਆਂ ਨੂੰ ਨਹੀਂ ਸੀ ਪਤਾ ਕਿ ਲੜਕੀ ਕੌਣ ਹੈ ਤੇ ਹੁਣ ਸਾਰਾ ਪਰਿਵਾਰ ਮੁਸੀਬਤ ਦੇ ਵਿੱਚ ਪੈ ਚੁੱਕਿਆ ਹੈ। ਜੇਕਰ ਉਹ ਪਹਿਲਾਂ ਕੁੜੀ ਵੇਖ ਲੈਂਦੇ, ਉਹਨਾਂ ਨੂੰ ਪਤਾ ਹੁੰਦਾ ਤਾਂ ਇੱਕ ਅਜਿਹੀ ਮੁਸੀਬਤ ਉਹਨਾਂ ਦੇ ਸਿਰ ਨਹੀਂ ਸੀ ਪੈਣੀ, ਪਰ ਉਹਨਾਂ ਦੇ ਵੱਲੋਂ ਅਜਿਹੀ ਲਾਪਰਵਾਹੀ ਵਰਤੀ ਗਈ ਤੇ ਵਿਚੋਲਨ ਦੇ ਸਿਰ ਦੇ ਉੱਪਰ ਹੀ ਉਹਨਾਂ ਦੇ ਵੱਲੋਂ ਸਾਰੀ ਜ਼ਿੰਮੇਵਾਰੀ ਪਾ ਦਿੱਤੀ ਗਈ ਹੈ। ਹੁਣ ਦੱਸਦੇ ਕਿ ਪਰਿਵਾਰਕ ਮੈਂਬਰ ਕਾਫੀ ਪਰੇਸ਼ਾਨ ਚੱਲ ਰਹੇ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ।
ਇਹ ਆਂਦੇ ਜੀ ਥੋੜਾ ਸ਼ਗਨ ਪਾਨੀ ਮੈਂ, ਇਹਨੇ ਆਪ ਹੀ ਪਾਇਆ, ਆਂਦੀ ਕੁੜੀ ਦੇ ਪਿਓ ਹੈ ਨੀਗਾ ਜੀ। ਠੀਕ ਹੈ ਜੀ, ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ, ਅਸੀਂ ਆਖਿਆ ਚਲੋ ਜੀ ਠੀਕ ਹੈ, ਪਿੰਡ ਦਾ ਮਸਲਾ, ਅਸੀਂ ਜ਼ਿੰਮੇਵਾਰੀ। ਇਹ ਆਂਦੀ ਮੇਰੀ ਜ਼ਿੰਮੇਵਾਰੀ ਆ, ਅਸੀਂ ਆਖਿਆ ਚੱਲ ਠੀਕ ਹੈ ਜੀ। ਇਹਨੇ ਸ਼ਗਨ ਪਾਤਾ ਮੈਨੂੰ। ਮੈਨੂੰ ਆਂਦੀ 4 ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, 20 ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ। ਠੀਕ ਹੈ ਜੀ। ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਆਂਦੀ ਵੀ ਮੈਂ 10,000 ਰੁਪਈਆ ਲੈ ਕੇ ਜਾਊਂਗੀ। ਠੀਕ ਹੈ ਜੀ, 10,000 ਰੁਪਈਆ ਦੇ ਤਾ 8 ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਆਈ ਫੋਨ ਲਾਇਆ, ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ। 2:30 ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ।
ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਹਾਂ, ਮੇਰਾ ਪਿਓ ਵੀ ਮਜ਼ਦੂਰੀ ਕਰਦਾ, ਮੈਂ ਵੀ ਕਰਦਾ ਜੀ। ਅਸੀਂ ਗਰੀਬ ਬੰਦੇ ਹਾਂ ਜੀ, ਸਾਡਾ 3-4 ਲੱਖ ਰੁਪਈਆ ਖਰਚਾ ਆਇਆ। ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ।
ਇਹਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਇਹਨੇ ਸਾਡੇ ਤੋਂ 50,000 ਰੁਪਈਆ ਲਿਆ ਸੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ।
ਮੇਰੇ ਇਹ ਰਿਸ਼ਤੇਦਾਰ ਆ ਵੀਰ ਜੀ, ਇਹ ਮੇਰੇ ਸਾਲਾ ਸਾਹਿਬ, ਉਹ ਮੇਰੇ ਮਾਮਾ ਜੀ ਆ। ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ। ਵਿਚੋਲਣ ਨੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ 50,000 ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ 10,000 ਰੁਪਈਆ ਫੇਰ ਲੈ ਕੇ ਉੱਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ। ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਆਂਦੀ ਉਹਨਾਂ ਦੀ ਕੁੜੀ ਭੱਜ ਗਈ ਹੈ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਹੈ। ਧੋਖਾਧੜੀ ਵਿੱਚ ਉਹ ਸਾਡੇ ਤੋਂ 50,000 ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸਿਰ ਹੀ ਲਾਦਾ ਵਿਚਾਰਾ, ਇਹਦੀ ਮਦਦ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।
ਮਾਮਲਾ ਕੀ ਹੈ ਜੀ, ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ, ਰਿਸ਼ਤਾ ਕਰਾਇਆ ਇਹਨੇ ਤੇ ਇਹਨੇ ਆਪਣਾ 50,000 ਰੁਪਈਆ ਲਵਾਤਾ, ਇਹਨੇ ਆਪ ਲੈ ਲਿਆ। ਠੀਕ ਹੈ, 50,000 ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂਗਾ, ਵੀ ਕੁੜੀ ਦਾ ਮਾਂ ਪਿਓ ਹੈ ਨਹੀਂਗਾ ਤੇ ਮਾਂ ਹੈਗੀ ਹੈ। ਠੀਕ ਹੈ, ਤੇ ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਉਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਲੋ 50,000 ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਹੈ। ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਲੋ, ਡੀਜੇ ਵਾਲਿਆਂ ਦੇ ਖਰਚੇ ਵੇਲੋ।
ਕੀ ਇਹਨੇ ਕਿਹਾ ਕੀ ਤੁਹਾਨੂੰ ਉਸ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਸੀ ਕੀ?
ਬਰਾਤ ਲੈ ਕੇ ਜਾਣਾ ਸੀ, ਆਂਦੀ 10,000 ਰੁਪਈਆ ਹੋਰ ਦੇ ਮੈਨੂੰ।
ਓਕੇ, ਫਿਰ ਉਸ ਤੋਂ ਬਾਅਦ ਕੀ ਕੀਤਾ? ਬਰਾਤ ਜਦੋਂ 10,000 ਰੁਪਏ ਦਿੱਤਾ ਤੁਸੀਂ ਉਸ ਤੋਂ ਬਾਅਦ?
10,000 ਰੁਪਈਆ ਦਿੱਤਾ ਸੀ ਅਸੀਂ, ਇਹਨੂੰ 2:30 ਵਜੇ ਤੱਕ ਡਿੱਕਿਆ, ਨਹੀਂ ਆਈ ਗੀ। ਮੈਂ ਕਿਹਾ ਬਰਾਤਾਂ ਲੋਕਾਂ ਦੀਆਂ ਤਾਂ ਮੁੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਗੀ ਵੀ?
ਹੂੰ।
ਤੇ ਇਹਨੇ ਫੋਨ ਬੰਦ ਕਰ ਲਿਆ।
ਓਕੇ।
ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨੌ ਸੀ ਪੁੱਤ ਸੀਗਾ, ਉਹ ਇੱਥੋਂ ਭੱਜ ਗਈ।
ਓਕੇ, ਤੇ
ਇੱਕ ਬੰਦਾ ਗੈਰ ਕਾਨੂੰਨੀ ਰੱਖਿਆ ਇਹਨੇ।
ਕੀ ਕਿਹਾ ਇਹਨਾਂ ਨੇ, ਕਿਹਾ ਕਿ ਤੁਹਾਨੂੰ ਬਰਾਤ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਵੀ ਬਰਾਤ ਜਾਊਗੀ ਜਾਂ ਨਹੀਂ?
ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ, ਮੈਂ ਤਿਆਰੀ ਕਰਾਉਣੀ ਆ ਜੀ। ਉੱਥੇ ਜਾ ਕੇ 10,000 ਰੁਪਈਆ ਲੈ ਗਈ।
ਓਕੇ, ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਕੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ ਲੈ ਕੇ ਆਓ ਜਾਂ ਨਹੀਂ?
ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ, ਫਿਰ ਆਂਦੀ ਮਰ ਗੂਗੀ।
ਓਕੇ, ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਸਾਡੀ ਬਸ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ, ਰੁਪਈਆ 3-4 ਲੱਖ ਰੁਪਈਆ ਲਾਈ ਬੈਠਾ ਮੈਂ।
ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਜੀ ਇਹ ਚੀਜ਼ ਦਾ।